ਰੋਸ਼ਨ ਕਿਰਲਗੜ੍ਹ, ਕਿਉਂਕਿ ਪਹਿਲਾਂ ਇੱਕ ਵਾਰ ਏਦਾਂ ਲੱਗਦਾ ਸੀ ਬਹੁਤ ਹਾਵੀ ਹੋਇਆ, ਕਿਉਂਕਿ ਕੱਦ ਚੋਂ ਵੀ ਉੱਚਾ ਸੀ, ਵਜਨ ਤੋਂ ਵੀ ਮੈਨੂੰ ਲੱਗਦਾ ਜ਼ਿਆਦਾ ਹੋਣਾ। ਤੇ ਅੱਜ ਲੱਗਦਾ ਸੀ ਇੱਕ ਟਾਈਮ, ਰੋਸ਼ਨ, ਲੱਗਦਾ ਸੀ ਇੱਕ ਟਾਈਮ ਕਿ ਤੁਸੀਂ ਜਿੱਤ ਸਕਦੇ ਹੋ?
ਬੱਲੀ USA, ਉਹ ਵੀ ਲਾਈਵ ਜੁੜੇ ਹੋਏ ਆ, ਉਹਨਾਂ ਵੀਰਾਂ ਦਾ ਵੀ ਵੱਡਾ ਧੰਨਵਾਦ ਹੈ। ਇੱਧਰ ਚੱਲਦੀ ਹੋਈ ਕੁਸ਼ਤੀ ਲੱਗਦਾ ਹੋਇਆ।
ਜਿੱਤ ਦੀ ਦੌੜ ਵੱਲ ਜਾ ਰਹੇ।
ਹਾਂਜੀ, ਇਹ ਤਾਂ ਲੱਗਦਾ ਹੀ ਹੈ ਜੀ। ਚਲੋ, ਕੁਸ਼ਤੀ ਰੇਤ ਦੀ ਕੰਧ ਹੁੰਦੀ ਆ, ਪਹਿਲਾਂ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ। ਚਲੋ ਜੋ
ਵੀ ਕਿ ਤੁਹਾਡਾ ਥੋੜ੍ਹਾ ਹੱਥ, ਤੁਸੀਂ ਸੱਟ ਮਹਿਸੂਸ ਕਰ ਰਹੇ ਸੀ?
ਹਾਂਜੀ, ਉਹ ਗੁੱਟ ਤੇ ਮਾੜੀ ਜਿਹੀ ਸੱਟ ਲੱਗ ਗਈ, ਮਰੋੜਿਆ ਗਿਆ ਗੁੱਟ ਜੋ ਥੱਲੇ ਵੱਜਾ, ਤੇ ਉਹਦੇ ਕਰਕੇ ਇੰਜਰਡ ਹੋਣਾ ਕਰਕੇ ਵੀ ਮਤਲਬ ਇੱਕ ਬਾਂਹ ਦਾ ਜ਼ਿਆਦਾ, ਇੱਕ ਦਾ ਘੱਟ ਜ਼ੋਰ ਲਾਉਂਦਾ ਰਿਹਾ।
ਬਾਕੀ ਜਿੱਤ ਹਾਰ ਤਾਂ ਲੱਗੀ ਰਹਿੰਦੀ ਆ, ਹਨਾ? ਕਦੇ ਹੋਇਆ ਕਿ jassa patti ਨਾਲ ਪਹਿਲੀ ਘੋਲ ਸੀ ਕਿ ਇਹ ਤੋਂ ਪਹਿਲਾਂ ਵੀ ਘੁਲੇ ਹੋ?
ਇਸ ਤੋਂ ਪਹਿਲਾਂ ਵੀ ਦੋ ਤਿੰਨ ਕੁਸ਼ਤੀਆਂ ਹੋਈਆਂ ਜੀ, ਤੇ ਆਹ ਕੁਸ਼ਤੀ ਜਿਹੜੀ ਅੱਜ ਹੋਈ ਆ, ਇਹ ਕੁਸ਼ਤੀ ਦੀ ਮੈਨੂੰ ਆਪ ਉਮੀਦ ਸੀ ਕਿ ਚਲੋ ਵਧੀਆ ਹੋਊਗਾ, ਪਰ ਜੋ ਪਰਮੇਸ਼ਰ ਮਾਲਕ ਨੂੰ ਮਨਜ਼ੂਰ।
ਪਰ ਕੁਸ਼ਤੀ ਤੋਂ ਲੱਗਦਾ ਕਿ ਬਹੁਤ ਵਧੀਆ ਹੋਈ, ਲੋਕਾਂ ਨੇ ਬਹੁਤ ਐਂਟਰਟੇਨਮੈਂਟ ਕੀਤਾ, ਦੋਹਾਂ ਪਹਿਲਵਾਨਾਂ ਨੇ ਬਹੁਤ ਜ਼ੋਰ ਲਾਇਆ, ਤੇ ਜਿੱਤ ਤਾਂ ਹਾਰ ਇੱਕ ਕਿਸਮਤ ਹੈ।
ਹਾਂਜੀ ਬਾਈ ਜੀ, ਉਹ ਜਿੱਤ ਹਾਰ ਤੇ ਕਿਸਮਤ ਹੈ। ਚਲੋ, ਆਪਣਾ ਬੰਦੇ ਨੂੰ ਜੂਝਣਾ ਚਾਹੀਦਾ ਵਾ, ਠੀਕ ਹੈ। ਮਹਾਰਾਜ ਤੋਂ ਇਹੋ ਮੰਗੋ ਕਿ ਜੂਝਣ ਦੀ, ਲੜਨ ਦੀ ਸ਼ਕਤੀ ਬਖਸ਼ਿਓ। ਜਿੱਤ ਹਾਰ ਤੇ ਮਾਲਕ ਦੇ ਹੱਥ ਹੁੰਦੀ ਆ। ਜਿੰਨਾ ਚਿਰ ਆਪਣਾ ਪੂਰਾ ਆਪਾਂ ਹਾਰ ਨਹੀਂ ਮੰਨਦੇ, ਓਨਾ ਚਿਰ ਤੱਕ ਲੜੋ।
ਪਹਿਲਾਂ ਨਰਵਸ ਸੀਗੇ jassa patti ਨਾਲ ਘੋਲ ਕਰਨ 'ਚ?
ਥੋੜ੍ਹਾ ਬਹੁਤ ਤੇ ਹੁੰਦਾ ਹੀ ਹੈ ਜੀ।
ਅੱਛਾ, ਮਾਸਟਰ ਉਹਦਾ ਕਿਹੜਾ ਸੀਗਾ, ਮਾਸਟਰ ਪਲਾਨ ਬਣਾਇਆ, ਕਿਹੜਾ ਮਾਸਟਰ ਦਾਅ ਲਾ ਕੇ ਤੁਹਾਨੂੰ ਚਿੱਤ ਕੀਤਾ? ਕਿਉਂਕਿ ਤਿੰਨ ਚਾਰ ਵਾਰ ਲੋਟਣੀਆਂ ਉਹਨਾਂ ਨੇ ਦਿੱਤੀਆਂ।
ਉਹਨਾਂ ਨੇ ਆਪਣੇ ਤਿੰਨ ਚਾਰ ਦਾਅ ਮਾਰ ਕੇ ਚਿੱਤ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਬਚਦਾ ਰਿਹਾ। ਚਲੋ, ਮੈਂ ਵੀ ਇੱਕ ਦੋ ਦਾਅ ਮਾਰ ਕੇ ਚਿੱਤ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਐਂਡ ਦੀ ਬਾਕੀ ਜਦੋਂ ਉਹਨਾਂ ਨੇ ਉਹ ਬਾਹਰ ਗਿਆ ਤੇ ਪੁੱਠੀ ਮਾਰ ਕੇ ਚਿੱਤ ਕਰ ਲਿਆ। ਮੈਂ ਆਪਣੇ ਵੱਲੋਂ ਪੂਰੀ ਵਾਹ ਲਾਈ ਆ, ਤੇ ਬਾਕੀ ਮਹਾਰਾਜ ਦੇ ਹੱਥ ਵੱਸ ਸੀ, ਜੋ ਹੋਣਾ ਉਹ ਉਹਨੂੰ ਮਨਜ਼ੂਰ ਸੀ ਜਿੱਤ ਹਾਰ। ਹਾਂਜੀ, ਉਹ ਵੀ।
ਰੋਸ਼ਨ ਕਿਰਲਗੜ੍ਹ, ਕਿਉਂਕਿ ਫਾਈਨਲ ਥਾਰ ਗੱਡੀ ਸੀਗੀ, ਥਾਰ ਨਹੀਂ ਜਿੱਤ ਪਾਏ, ਪਰ ਮੁਕਾਬਲਾ ਬਹੁਤ ਵਧੀਆ ਸੀ, ਐਂਟਰਟੇਨਮੈਂਟ ਕੀਤਾ। ਬਹੁਤ ਵਧੀਆ ਪਹਿਲਵਾਨ, ਬਹੁਤ ਵਧੀਆ ਦਾਅ ਲਾਏ। ਇੱਕ ਵਾਰ ਇਦਾਂ ਲੱਗਿਆ ਸੀਗਾ ਕਿ ਹਾਵੀ ਹੋ ਰਿਹਾ ਹੈ ਰੋਸ਼ਨ ਕਿਰਲਗੜ੍ਹ, ਪਰ ਇਹ ਥਾਰ ਹੈ ਜਿਹੜੀ ਅੱਜ jassa patti ਨੇ ਜਿੱਤ ਲਈ ਹੈ। jassa patti ਨੇ ਜਿੱਤ ਕੇ ਅੱਜ 12ਵੀਂ ਗੱਡੀ ਜਿਹਦੇ ਵਿੱਚ ਥਾਰ ਉਹਨੇ ਪਹਿਲੀ ਵਾਰ ਜਿੱਤੀ ਹੈ।